ਆਗੂ ਸਾਹਿਬਾਨ ਜੋ ਪਰਿਵਾਰ ਦੇ ਮੁਖੀ ਨੇ, ਉਹਨਾਂ ਮੁਖੀ ਹੋਣ ਦਾ ਰੋਲ ਨਿਭਾਇਆ
ਮਹਾਪੰਚਾਇਤ ਤੋਂ ਪਲ ਪਲ ਦੇ ਰਹੇ ਹਾਂ। ਤੇ ਇਸ ਵਕਤ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਪਹੁੰਚਣਾ ਸ਼ੁਰੂ ਹੋ ਚੁੱਕੇ ਹੋਏ ਨੇ।
ਕਿ ਜਿਹੜੇ ਕਿਸਾਨ ਖੁਦਕੁਸ਼ੀ ਕਰ ਰਹੇ ਆ ਵੱਡੀ ਗਿਣਤੀ ਵਿੱਚ, ਉਹਨਾਂ ਨੂੰ ਨਹੀਂ ਮਰਨ ਦੇਣਾ, ਐਮਐਸਪੀ ਲਾਵਾਂਗੇ, ਡਾਕਟਰ ਸਵਾਮੀਨਾਥਨ ਦੀ ਕਮਿਸ਼ਨ ਦੀ ਰਿਪੋਰਟ ਵੀ ਲਾਗੂ ਕਰਾਵਾਂਗੇ, ਪਰ ਆਪਣਾ ਬਲੀਦਾਨ ਦੇਵਾਂਗੇ।
ਦੂਜੇ ਪਾਸੇ ਜੇਕਰ ਮਹਿਲਾਵਾਂ ਦੀ ਗੱਲ ਕਰੀਏ, ਬਜ਼ੁਰਗ ਮਾਤਾਵਾਂ ਦੀ ਗੱਲ ਕਰੀਏ, ਤਾਂ ਉਹ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਖਨੌਰੀ ਮੋਰਚੇ ਤੇ ਪਹੁੰਚਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸਿੱਧੀਆਂ ਖਨੌਰੀ ਬਾਰਡਰ ਤੋਂ।
ਸੋ ਇਹ ਵਿਸ਼ਾਲ ਇਕੱਤਰਤਾ ਦੱਸਦੀ ਹੈ
ਮਹਿਲਾਵਾਂ ਹੋਣ ਜਾਂ ਫਿਰ ਬਜ਼ੁਰਗ ਮਾਤਾਵਾਂ ਹੋਣ ਜਾਂ ਫਿਰ ਛੋਟੇ ਛੋਟੇ ਬੱਚੇ ਹੋਣ, ਤਾਂ ਇੰਨੀ ਠੰਡ ਦੇ ਬਾਵਜੂਦ ਵੀ, ਸੰਘਣੀ ਧੁੰਦ ਦੇ ਬਾਵਜੂਦ ਵੀ ਜੋ ਮਹਿਲਾਵਾਂ ਨੇ ਇੱਥੇ
ਕਿ ਤੁਸੀਂ ਜਿਸ ਢੰਗ ਦੇ ਨਾਲ ਹੁਣ ਤੁਰ ਪਏ ਹੋ, ਆਪਾਂ ਇਹ ਜੰਗ ਵੀ ਜਿੱਤਾਂਗੇ।
ਕਿਸਾਨੀ ਘੋਲ 'ਚ ਸ਼ਾਮਲ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਕਾਰਪੋਰੇਟਾਂ ਦੇ ਵਿਰੁੱਧ ਇਹ ਲੜਾਈ ਨੂੰ ਜਿੱਤ ਕੇ ਐਮਐਸਪੀ ਕਾਨੂੰਨ ਬਣਾਵਾਂਗੇ
ਮਹਾਪੰਚਾਇਤ ਦਾ ਸੱਦਾ ਦਿੱਤਾ ਗਿਆ ਸੀ, ਤਾਂ ਮਹਾਪੰਚਾਇਤ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਹਿਲਾਵਾਂ ਇੱਥੇ ਪਹੁੰਚ ਚੁੱਕੀਆਂ ਹੋਈਆਂ ਨੇ।
ਔਰ ਸਤਿਕਾਰਯੋਗ ਜਗਜੀਤ ਸਿੰਘ ਡੱਲੇਵਾਲ ਜੀਆਂ ਦੀ ਜਾਨ ਵੀ ਬਚਾਵਾਂਗੇ।
ਤਾਂ ਨਾਲ ਦੀ ਨਾਲ ਲੰਗਰ ਦੀ ਜਿਹੜੀ ਸੇਵਾ ਉਹ ਵੀ ਕੀਤੀ ਜਾ ਰਹੀ ਹੈ ਮਹਿਲਾਵਾਂ ਦੇ ਵੱਲੋਂ।
ਸੋ ਆਪ ਜੀਆਂ ਨੂੰ ਜਿਹੜੇ ਹਾਲਾਂ ਸੱਜਣ ਨਹੀਂ ਪਹੁੰਚੇ, ਜਿਹੜੇ ਪਹੁੰਚੇ ਹੋ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ।
ਤਾਂ ਗੱਲਬਾਤ ਵੀ ਕਰਾਂਗੇ। ਮਾਤਾ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਹਾਂਜੀ,
ਜਿਹੜੇ ਤੁਸੀਂ ਹਾਲਾਂ ਨਹੀਂ
ਕਿਹੜੀ ਜਗ੍ਹਾ ਤੋਂ ਆਏ ਹੋ?
ਦੂਰਾਂ ਹੀ ਦੱਸ।
ਪਹੁੰਚੇ,
ਕਿਹੜੀ ਜਗ੍ਹਾ ਤੋਂ ਆਏ ਹੋ?
ਸਾਲੂ ਭੈਣੀ, ਜ਼ਿਲ੍ਹਾ ਲੁਧਿਆਣਾ।
ਉਹਨਾਂ ਨੂੰ ਵੀ ਬੇਨਤੀ ਹੈ ਕਿ ਇਸੇ ਤਰ੍ਹਾਂ ਹੀ
ਹਾਂਜੀ,
ਸਾਲੂ ਭੈਣੀ, ਜ਼ਿਲ੍ਹਾ ਲੁਧਿਆਣਾ।
ਮੋਰਚੇ ਦੇ ਵਿੱਚ ਆਪਣੀ ਸ਼ਮੂਲੀਅਤ ਨੂੰ ਬਰਕਰਾਰ ਰੱਖਿਓ।
ਲੁਧਿਆਣੇ ਤੋਂ ਬਾਰਡਰ ਪਹੁੰਚੋ ਮਹਾਪੰਚਾਇਤ ਸ਼ਾਮਲ ਹੋਣ ਲਈ।
ਹਾਂਜੀ,
ਲੜਾਈ ਜਿੱਤੀ ਜਾਊਗੀ, ਲੋਕਾਂ ਦਾ ਨੁਕਸਾਨ ਅਸੀਂ ਨਹੀਂ ਹੋਣ
ਲੁਧਿਆਣੇ 'ਚ ਮੈਂ ਕਹਿੰਦਾ ਮਹਾਪੰਚਾਇਤ ਸ਼ਾਮਲ ਹੋਣ ਲਈ ਪਹੁੰਚੇ ਹੋ ਖਨੌਰੀ?
ਸ਼ਾਮਲ ਹੋਣ ਲਈ ਪਹੁੰਚੇ ਆ।
ਦੇਣਾ।
ਅੱਛਾ, ਕਿਵੇਂ ਦਾ ਮਹਿਲਾਵਾਂ 'ਚ ਕਿਵੇਂ ਦਾ ਮਾਹੌਲ ਹੈ, ਕਿਵੇਂ ਦਾ ਜੋਸ਼ ਹੈ ਦੇਖਣ ਨੂੰ ਮਿਲ ਰਿਹਾ ਹੈ?
ਸੋ ਮੈਂ ਸਮਾਪਤੀ ਜਿੱਥੋਂ ਸ਼ੁਰੂ ਕੀਤੀ ਹੈ ਗੱਲ, ਉਸੇ ਪੁਆਇੰਟ ਤੇ ਲੈ ਕੇ ਹੀ ਕਰੂੰਗਾ ਕਿ ਅਸਲ ਮੁੱਦਿਆਂ ਦੀ ਲੜਾਈ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਨੇ ਲੜਨ ਦਾ ਅਹਿਦ ਕੀਤਾ ਸੀ ਔਰ ਇਸ ਵੇਲੇ ਲੜ ਰਹੇ ਹੈ।
ਇਹੀ ਚਾਹੁੰਦੀਆਂ ਨੇ ਜੀ ਮਹਿਲਾਵਾਂ ਵੀ ਜੋ ਮੰਗਾਂ ਸਾਡੀਆਂ ਕਿਹਾ ਕਹਿ ਰਹੇ ਆ ਤੇ ਮੰਗਾਂ ਸਾਡੀਆਂ ਪੂਰੀਆਂ ਕਰੇ ਸਰਕਾਰ। ਜਗਜੀਤ ਸਿੰਘ ਡੱਲੇਵਾਲ ਜੀ ਬੈਠੇ ਨੇ ਜਿਹੜੇ ਮਰਨ ਵਰਤ ਤੇ, ਉਹਨਾਂ ਦੀ ਜਾਨ ਵੀ ਬਚਾਈ ਜਾਵੇ ਅਰੇ ਮੰਗਾਂ ਪੂਰੀਆਂ ਕੀਤੀਆਂ ਜਾਣ।
ਹਾਂ, ਇੱਕ ਚੀਜ਼ ਜੋ ਮੈਂ ਵਿੱਚੋਂ ਮਿਸ ਕਰ ਗਿਆ, ਉਹ ਮੈਂ ਜ਼ਿਕਰ ਜ਼ਰੂਰ ਕਰਨਾ ਚਾਹੂੰਗਾ ਕਿ ਜਦੋਂ 13 ਫਰਵਰੀ ਨੂੰ ਮੋਰਚਾ ਲਾਇਆ ਔਰ ਉਸ ਮੋਰਚੇ ਨੂੰ ਲਾਉਣ ਤੋਂ ਪਹਿਲਾਂ ਗੱਲ
ਕੀ ਲੱਗਦਾ ਇਸ ਮਹਾਪੰਚਾਇਤ ਦਾ ਅਸਰ ਹੈ ਕੋਈ ਕੇਂਦਰ ਸਰਕਾਰ ਤੇ ਪੈਂਦਾ ਹੋਇਆ ਨਜ਼ਰ ਆਏਗਾ?
ਅਸਰ ਤਾਂ ਹੁਣ ਜੀ ਲੱਗਣਾ ਚਾਹੀਦਾ ਵਾ, ਪਰ ਦੇਖ ਕੇ ਲੱਗ ਨਹੀਂ ਰਿਹਾ ਵੀ ਕੋਈ ਆ ਨਹੀਂ ਰਿਹਾ।
ਚੱਲੀ ਕਿ ਇਹਨਾਂ ਮੰਗਾਂ ਦੇ ਉੱਤੇ ਆਪਾਂ ਲੜਨਾ ਹੈ, ਤਾਂ ਉਸ ਵੇਲੇ ਕੇਐਮਐਮ ਦੇ ਵਿੱਚ ਸ਼ਾਮਲ ਜਥੇਬੰਦੀਆਂ ਉਹਨਾਂ ਨੇ ਵੀ ਲੜਨ ਦਾ ਫੈਸਲਾ ਲਿਆ।
ਸਾਡੀ ਖੁਦ ਪੰਜਾਬ ਸਰਕਾਰ ਨਹੀਂ ਆ ਰਹੀ ਤੇ ਕੇਂਦਰ ਸਰਕਾਰ ਨੇ ਕੀ ਆਉਣਾ।
ਤਾਂ ਬਿਲਕੁਲ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨੇ, ਤੁਸੀਂ ਦੇਖ ਸਕਦੇ ਹੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਹਿਲਾਵਾਂ ਜੋ ਨੇ ਉਹ ਮਹਾਪੰਚਾਇਤ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੀਆਂ ਨੇ।
ਸੋ ਦੋਨਾਂ ਫੋਰਮਾਂ ਦੀ ਸੁਚੱਜੀ ਲੀਡਰਸ਼ਿਪ ਵੱਡੀ ਲੜਾਈ ਲੜ ਰਹੀ ਹੈ ਔਰ ਇਹ ਲੜਾਈ ਜਲਦੀ ਅਸੀਂ ਜਿੱਤਾਂਗੇ। ਇਹਨਾਂ ਲਫ਼ਜ਼ਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਨੌਰੀ ਬਾਰਡਰ ਦੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਛੋਟੇ ਛੋਟੇ ਬੱਚੇ ਹੋਣ, ਬਜ਼ੁਰਗ ਮਾਤਾਵਾਂ ਹੋਣ, ਤਾਂ ਇੰਨੀ ਕੜਾਕੇ ਦੀ ਠੰਡ ਦੇ ਵਿੱਚ ਵੀ ਇੱਥੇ ਪਹੁੰਚਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਧੰਨਵਾਦ ਸੁਖਦੇਵ ਸਿੰਘ ਜੀ ਭੋਜਰਾਜ। ਇੱਕ ਤਾਂ ਬੇਨਤੀ ਇਹ ਹੈ ਵੀ ਜਿਹੜੀਆਂ ਸਕਰੀਨਾਂ ਲੱਗੀਆਂ ਹੋਈਆਂ, ਉਹ ਸਾਡੇ ਇਲੈਕਟ੍ਰੀਸ਼ੀਅਨ ਨੂੰ ਬੇਨਤੀ ਹੈ ਵੀ ਸਕਰੀਨਾਂ ਨੂੰ ਚਲਾ ਦਿੱਤਾ ਜਾਵੇ।
ਤਾਂ ਦੂਜੇ ਪਾਸੇ ਜੇਕਰ ਕਿਸਾਨਾਂ ਦੀ ਗੱਲ ਕਰੀਏ ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜੋ ਕਿਸਾਨ ਨੇ ਉਹ ਇੱਥੇ
ਸੰਗਤ ਨੂੰ ਬੇਨਤੀ ਹੈ ਵੀ ਪਿੱਛੇ ਪੰਡਾਲ ਦੇ ਵਿੱਚ ਪਿੱਛੇ ਬੈਠੀ ਜਾਓ, ਅੱਗੇ ਆਉਣ ਦੀ ਕੋਸ਼ਿਸ਼ ਨਾ ਕਰੋ।
ਮਹਾਪੰਚਾਇਤ ਦੇ ਵਿੱਚ ਪਹੁੰਚ ਚੁੱਕੇ ਹੋਏ ਨੇ।
ਸਾਰੇ ਮੈਟ ਵਿਛੇ ਹੋਏ ਆ, ਜਿਵੇਂ ਜਿਵੇਂ ਸੰਗਤ ਦੀ ਆਮਦ ਹੈ ਉਹ ਪਿੱਛੇ ਪਿੱਛੇ ਬੈਠੀ ਜਾਓ, ਸਕਰੀਨਾਂ ਜਿਹੜੀਆਂ ਉਹ ਚਲਾ ਦਿੱਤੀਆਂ ਜਾਣ।
ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਖਨੌਰੀ ਤੋਂ। ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ
ਇੱਕ ਇਹ ਪਤਾ ਲੱਗਿਆ ਵੀ ਪਾਤੜਾਂ ਦੇ ਵਿੱਚ
ਖਨੌਰੀ ਦੇ ਮਹਾਪੰਚਾਇਤ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚ ਰਹੇ ਨੇ।
ਜਿਹੜਾ ਰਸਤਾ ਉਹ ਪ੍ਰਸ਼ਾਸਨ ਬੰਦ ਕਰ ਰਿਹਾ ਹੈ। ਅਸੀਂ ਬਾਰ-ਬਾਰ ਇਹ ਚੇਤਾਵਨੀ ਦੇ ਰਹੇ ਹਾਂ, ਤੁਸੀਂ ਜੇ ਇਹ ਹਾਲਾਤ ਨਾ ਕ੍ਰੀਏਟ ਕਰੋ ਫਿਰ ਬਾਅਦ ਦੇ ਵਿੱਚ ਨਤੀਜੇ ਆ ਜਿਹੜੇ ਉਹ ਭੁਗਤਣੇ ਪੈਣਗੇ, ਫਿਰ ਤੁਸੀਂ ਸਾਨੂੰ ਜਿਹੜਾ ਦੋਸ਼ੀ ਠਹਿਰਾਉਣਾ ਹੈ।
ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਨਾਲ ਦੀ ਨਾਲ ਸਟੇਜ ਤੋਂ ਅਨਾਉਂਸਮੈਂਟ ਉਹ ਕੀਤੀ ਜਾ ਰਹੀ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਰਸਤਾ ਬੰਦ ਉਹ ਕੀਤਾ ਜਾ ਰਿਹਾ ਕਿਸਾਨਾਂ ਨੂੰ ਪਾਤੜਾਂ ਚੋਂ।
ਇਸ ਕਰਕੇ ਪਾਤੜਾਂ ਦੇ ਵਿੱਚ ਜਿਹੜਾ ਪੁਲਿਸ ਪ੍ਰਸ਼ਾਸਨ ਕੋਈ ਖਾਮਖਾ ਜਾਮ ਲਾਈ ਬੈਠਾ, ਉਹ ਸੰਗਤ ਨੂੰ ਆਉਣ ਦੀ ਇਜਾਜ਼ਤ ਹੋਵੇ ਤੇ ਇਧਰੋਂ ਇਸ ਮੋਰਚੇ ਦੇ ਜਿਹੜੇ ਇਲਾਕੇ ਦੇ ਪਿੰਡ ਨੇ, ਜਿਹੜੇ ਇਸ ਹਰਿਆਣੇ ਤੱਕ ਜੋੜਦੇ ਨੇ, ਉਹਨਾਂ ਪਿੰਡਾਂ ਦੇ ਵਿੱਚ ਵੀ ਹਰਿਆਣਾ ਪੁਲਿਸ ਵੱਲੋਂ ਰੋਕਾਂ ਲਾਈਆਂ ਗਈਆਂ।
ਤੋਂ ਸਟੇਜ ਤੋਂ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ ਪਾਤੜਾਂ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਉਹ ਬੇਵਜ੍ਹਾ ਜਾਮ ਲਗਾਇਆ ਹੋਇਆ ਤਾਂ ਜੋ ਕਿਸਾਨ ਜਿਹੜੇ ਨੇ ਮਹਾਪੰਚਾਇਤ ਦੇ ਵਿੱਚ ਨਾ ਪਹੁੰਚ ਸਕਣ।
ਬੀਜੇਪੀ ਦੇ ਚਹੇਤਿਆਂ ਵੱਲੋਂ, ਬੀਜੇਪੀ ਵੱਲੋਂ ਇਹ ਗੱਲਾਂ ਸਾਡੇ ਕੋਲੇ ਆਉਂਦੀਆਂ ਰਹੀਆਂ ਕਿ ਜੋ ਕਿਸਾਨ ਆ ਤਾਂ ਬੀਜੇਪੀ ਦੇ ਨਾਲ ਹੈ, ਉਹ ਤਾਂ ਬੀਜੇਪੀ ਦੇ ਨਾਲ ਹੈ।
ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਖਨੌਰੀ ਮਹਾਪੰਚਾਇਤ ਤੋਂ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ।
ਫਿਰ ਜੇ ਭਾਈ ਬੀਜੇਪੀ ਦੇ ਨਾਲ ਹੈ ਤਾਂ ਅੱਜ ਜਿਹੜੇ ਆ ਰਹੇ ਆ ਕਿਸਾਨ, ਉਹਨਾਂ ਨੂੰ ਕਿਉਂ ਰੋਕ ਰਹੇ ਹੋ?
ਤਾਂ ਸਟੇਜ ਤੋਂ ਲੈ ਕੇ ਪਿੱਛੇ ਤੱਕ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸਟੇਜ ਦੀ ਤਸਵੀਰਾਂ ਦੇਖ ਸਕਦੇ ਹੋ, ਔਰ ਵੱਡੀ ਗਿਣਤੀ ਵਿੱਚ ਕਿਸਾਨ ਇੱਥੇ ਪਹੁੰਚ ਚੁੱਕੇ ਹੋਏ ਨੇ।
ਉਹ ਕਿਉਂ ਨੇ ਕਿ ਤੁਸੀਂ ਆਪਣੇ ਹਰਿਆਣੇ ਦੇ ਮੁੱਖ ਮੰਤਰੀ ਸੈਣੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜਿਹੜਾ ਤੁਸੀਂ ਸਦਾ ਬੀਜੇਪੀ ਜ਼ਬਰ ਤੇ ਧੱਕਾਸ਼ਾਹੀ ਕਰਦੇ ਆਏ ਹੋ, ਉਹ ਕਰਨ ਤੇ ਤੁਲੇ ਹੋਏ ਹੋ।
ਤਾਂ ਪਿੱਛੇ ਤੱਕ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਵਲੰਟੀਅਰ ਵੀ ਨੇ ਤਾਇਨਾਤ ਕੀਤੇ ਗਏ ਨੇ ਕਿਸਾਨਾਂ ਦੇ ਵੱਲੋਂ, ਵੱਖੋ ਵੱਖਰੀਆਂ ਡਿਊਟੀਆਂ ਜਿਹੜੀਆਂ ਨੇ ਉਹ ਲਗਾਈਆਂ ਗਈਆਂ ਨੇ।
ਇਸ ਕਰਕੇ ਕਿਸੇ ਵੀ ਕਿਸਮ ਦੇ ਰਸਤੇ ਪ੍ਰਸ਼ਾਸਨ, ਭਲਾ ਹਰਿਆਣਾ ਪ੍ਰਸ਼ਾਸਨ ਹੈ, ਭਲਾ ਪੰਜਾਬ ਪ੍ਰਸ਼ਾਸਨ ਹੈ,
ਤਾਂ ਇਹ ਤੁਸੀਂ ਦੇਖ ਸਕਦੇ ਹੋ, ਲੱਖਾਂ ਦੀ ਗਿਣਤੀ ਦੇ ਵਿੱਚ ਕਿਹਾ ਜਾ ਰਿਹਾ ਅੱਜ ਕਿਸਾਨਾਂ ਦਾ ਇਕੱਠ ਹੈ ਖਨੌਰੀ ਬਾਰਡਰ ਦੇ ਉੱਤੇ ਹੁੰਦਾ ਹੋਇਆ ਨਜ਼ਰ ਆਏਗਾ।
ਸੰਘਰਸ਼ੀਲ ਲੋਕ ਜਿਹੜੇ
ਤਾਂ ਕੜਾਕੇ ਦੀ ਠੰਡ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਕੰਬਲਾਂ ਦੇ ਵਿੱਚ ਆਪਦੇ ਆਪ ਨੂੰ ਲਪੇਟ ਕੇ ਕਿਸਾਨ ਜੋ ਨੇ ਉਹ ਮਹਾਪੰਚਾਇਤ ਦਾ ਹਿੱਸਾ ਬਣਦੇ ਹੋਏ ਨਜ਼ਰ ਆ ਰਹੇ ਨੇ।
ਬੇਨਤੀ ਕਰਾਂ ਇੰਦਰਜੀਤ ਸਿੰਘ।
ਮਹਿਲਾਵਾਂ ਦੀ ਗੱਲ ਕਰੀਏ ਤਾਂ ਮਹਿਲਾਵਾਂ ਵੀ ਵੱਡੀ ਗਿਣਤੀ ਦੇ ਵਿੱਚ ਦੂਜੀ ਸਾਈਡ ਤੇ ਬੈਠੀਆਂ ਹੋਈਆਂ। ਇੱਕ ਸਾਈਡ ਤੇ ਕਿਸਾਨ ਵੀਰ ਬੈਠੇ ਹੋਏ ਨੇ, ਦੂਜੇ ਪਾਸੇ ਮਹਿਲਾਵਾਂ ਜਿਹੜੀਆਂ ਨੇ ਉਹ ਬੈਠੀਆਂ ਹੋਈਆਂ ਨੇ। ਔਰ ਸਟੇਜ ਤੋਂ ਅਨਾਉਂਸਮੈਂਟ ਵੀ ਕੀਤੀ ਜਾ ਰਹੀ ਹੈ ਲਗਾਤਾਰ ਕਿ ਪਾਤੜਾਂ ਦੇ ਵਿੱਚ ਬੇਵਜ੍ਹਾ ਜਾਮ ਹੈ ਜੋ ਪ੍ਰਸ਼ਾਸਨ ਦੇ ਵੱਲੋਂ ਲਗਾਇਆ ਗਿਆ ਹੈ, ਕਿਸਾਨਾਂ ਨੂੰ ਤੰਗ ਪਰੇਸ਼ਾਨ ਹੈ ਉਹ ਕੀਤਾ ਜਾ ਰਿਹਾ ਹੈ, ਤਾਂ ਜੋ ਕਿਸਾਨ ਮਹਾਪੰਚਾਇਤ ਦੇ ਵਿੱਚ ਨਾ ਪਹੁੰਚ ਸਕਣ। ਦੂਜੇ ਪਾਸੇ ਹਰਿਆਣੇ ਵਾਲੀ ਸਾਈਡ ਜੇਕਰ ਗੱਲ ਕਰੀਏ ਤਾਂ ਹਰਿਆਣੇ ਵਾਲੀ ਸਾਈਡ ਤੋਂ ਵੀ ਕਿਹਾ ਜਾ ਰਿਹਾ ਕਿ ਅਰਧਸੈਨਿਕ ਬਲ ਦੀਆਂ ਟੁਕੜੀਆਂ ਤੈਨਾਤ ਕੀਤੀਆਂ ਗਈਆਂ ਨੇ, ਹਰਿਆਣਾ ਪੁਲਿਸ ਦੇ ਮੁਲਾਜ਼ਮ ਨੇ ਉਹ ਤਾਇਨਾਤ ਕੀਤੇ ਗਏ ਨੇ ਔਰ ਕਿਸਾਨਾਂ ਨੂੰ ਤੰਗ ਪਰੇਸ਼ਾਨ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ, ਤਾਂ ਜੋ ਕਿਸਾਨ ਜਿਹੜੇ ਨੇ ਮਹਾਪੰਚਾਇਤ ਵਿੱਚ ਨਾ ਪਹੁੰਚ ਸਕਣ। ਔਰ ਦੂਜੇ ਪਾਸੇ ਕਿਸਾਨ ਆਗੂਆਂ ਨੇ ਵੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਹਰਿਆਣਾ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਤੰਗ ਪਰੇਸ਼ਾਨ ਕੀਤਾ ਗਿਆ ਤਾਂ ਉਸ ਦੇ ਜਿਹੜੇ ਰਿਜ਼ਲਟ ਨੇ ਉਹ ਠੀਕ ਨਹੀਂ ਹੋਣਗੇ। ਤਾਂ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਕਿਸਾਨ ਜੋ ਨੇ ਉਹ ਖਨੌਰੀ ਬਾਰਡਰ ਤੇ ਮਹਾਪੰਚਾਇਤ ਦੇ ਲਈ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਪਿੱਛੇ ਤੱਕ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਔਰ ਦੂਜੇ ਪਾਸੇ ਮੈਡੀਕਲ ਸਹੂਲਤ ਹੈ ਜਿਹੜੀ ਕਿ ਉਹ ਵੀ ਇੱਥੇ ਪ੍ਰੋਵਾਈਡ ਕਰਾਈ ਗਈ ਹੈ, ਤਾਂ ਜੋ ਕਿਸੇ ਨੂੰ ਵੀ ਕੋਈ ਸਿਹਤ ਨੂੰ ਲੈ ਕੇ ਕੋਈ ਦਿੱਕਤ ਆਉਂਦੀ ਹੈ ਤਾਂ ਉਹ ਮੈਡੀਕਲ ਸਹੂਲਤ ਹੈ ਜਿਹੜੀ ਉਹ ਲੈ ਸਕਦਾ ਹੈ। ਤਾਂ ਦੂਜੇ ਪਾਸੇ ਦੇਖ ਸਕਦੇ ਹੋ ਇਹ ਕਾਫੀ ਪਿੱਛੇ ਦੀਆਂ ਤਸਵੀਰਾਂ ਨੇ। ਤਾਂ ਵੱਡੀ ਗਿਣਤੀ ਵਿੱਚ ਕਿਸਾਨ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਤਾਂ LED ਸਕਰੀਨਾਂ ਨੇ ਜਿਹੜੀਆਂ ਉਹ ਲਗਾਈਆਂ ਗਈਆਂ ਨੇ। ਕੁਝ ਹੀ ਮਿੰਟਾਂ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਸਟੇਜ ਦੇ ਉੱਤੇ ਪਹੁੰਚਣਗੇ ਤਾਂ ਉਹਨਾਂ ਦੇ ਵੱਲੋਂ ਸੰਗਤ ਦੇ ਦਰਸ਼ਨ ਕੀਤੇ ਜਾਣੇ ਆ, ਤਾਂ ਜੋ ਦੂਰੋਂ ਦੂਰੋਂ ਕਿਸਾਨ ਪਹੁੰਚੇ ਨੇ ਉਹ ਜਗਜੀਤ ਸਿੰਘ ਡੱਲੇਵਾਲ ਨੂੰ ਵੀ ਦੇਖ ਸਕਣ, ਉਹਨਾਂ ਦੇ ਲਈ ਜਿਹੜੀ LED ਹੈ ਉਹ ਲਗਾਈ ਗਈ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਖਨੌਰੀ ਬਾਰਡਰ ਤੇ ਸੜਕਾਂ ਦੇ ਉੱਤੇ LED ਹੈ ਜਿਹੜੀਆਂ ਸਕਰੀਨਾਂ, ਵੱਡੀਆਂ ਸਕਰੀਨਾਂ ਜਿਹੜੀਆਂ ਨੇ ਉਹ ਲਗਾਈਆਂ ਗਈਆਂ ਨੇ। ਤਾਂ ਲਗਾਤਾਰ ਕਿਸਾਨਾਂ ਦੀ ਗਿਣਤੀ ਵਧਦੀ ਹੋਈ ਨਜ਼ਰ ਆ ਰਹੀ ਹੈ। ਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਜੋ ਨੇ ਉਹ ਖਨੌਰੀ ਬਾਰਡਰ ਉੱਤੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਤਕਰੀਬਨ 1 ਕਿਲੋਮੀਟਰ ਦੇ ਏਰੀਏ ਦੇ ਵਿੱਚ ਮੈਟ ਹੈ ਉਹ ਵਿਛਾਏ ਗਏ ਨੇ।
ਤਾਂ ਵੱਡੀ ਗਿਣਤੀ ਵਿੱਚ ਕਿਸਾਨ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੂਜੇ ਪਾਸੇ ਚਾਹ ਦਾ ਲੰਗਰ ਗੱਲ ਕਰੀਏ ਜਾਂ ਫਿਰ ਪ੍ਰਸ਼ਾਦੇ ਦੇ ਲੰਗਰ ਦੀ ਗੱਲ ਕਰੀਏ, ਜੋ ਕਿਸਾਨ ਆਗੂ ਇੱਥੇ ਪਹੁੰਚ ਰਹੇ ਨੇ, ਉਹਨਾਂ ਦੇ ਲਈ ਲੰਗਰ ਦੀ ਜਿਹੜੀ ਵਿਵਸਥਾ ਹੈ ਉਹ ਕੀਤੀ ਗਈ ਹੈ, ਤਾਂ ਜੋ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਤਾਂ ਇਹ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਔਰ ਦੂਜੇ ਪਾਸੇ ਸਟੇਜ ਤੋਂ ਲਗਾਤਾਰ ਅਨਾਉਂਸਮੈਂਟ ਆ ਉਹ ਕੀਤੀ ਜਾ ਰਹੀ ਹੈ ਕਿ ਕਿਸਾਨਾਂ ਨੂੰ ਮਹਾਪੰਚਾਇਤ 'ਚੋਂ ਪਹੁੰਚਣ ਤੋਂ ਰੋਕਣ ਦੇ ਲਈ ਵੀ ਪ੍ਰਸ਼ਾਸਨ ਦੇ ਵੱਲੋਂ ਕਈ ਤਰ੍ਹਾਂ ਦੇ ਤਰੀਕੇ ਜਿਹੜੇ ਨੇ ਅਪਣਾਏ ਜਾ ਰਹੇ ਨੇ। ਚਾਹੇ ਹਰਿਆਣੇ ਦੀ ਗੱਲ ਕਰੀਏ ਤਾਂ ਹਰਿਆਣਾ ਦੇ ਵਿੱਚ ਵੀ ਅਰਧਸੈਨਿਕ ਬਲ ਦੀ ਟੁਕੜੀਆਂ ਤਾਇਨਾਤ ਕੀਤੀਆਂ ਗਈਆਂ ਨੇ, ਹਰਿਆਣਾ ਪੁਲਿਸ ਦੇ ਮੁਲਾਜ਼ਮ ਤਾਇਨਾਤ ਕੀਤੇ ਗਏ ਨੇ। ਕਿਸਾਨਾਂ ਨੂੰ ਖੱਜਲ ਖੁਆਰੀ ਆ ਉਹ ਕੀਤੀ ਜਾ ਰਹੀ ਹੈ, ਤਾਂ ਜੋ ਕਿਸਾਨ ਜਿਹੜੇ ਨੇ ਖਨੌਰੀ ਬਾਰਡਰ ਤੇ ਮਹਾਪੰਚਾਇਤ ਦੇ ਵਿੱਚ ਨਾ ਪਹੁੰਚ ਸਕਣ। ਔਰ ਦੂਜੇ ਪਾਸੇ ਕਿਸਾਨਾਂ ਵੱਲੋਂ ਵੀ ਚੇਤਾਵਨੀ ਦਿੱਤੀ ਗਈ ਹੈ ਕਿ ਜਿੰਨੀਆਂ ਮਰਜ਼ੀ ਚਾਲਾਂ ਚੱਲੋ, ਕਿਸਾਨ ਮਹਾਪੰਚਾਇਤ 'ਚ ਪਹੁੰਚ ਕੇ ਹੀ ਰਹਿਣਗੇ। ਔਰ ਲੱਖਾਂ ਦੀ ਗਿਣਤੀ ਦੇ ਵਿੱਚ ਇਕੱਠ ਹੈ ਜਿਹੜਾ ਕਿ ਉਹ ਵੀ ਨਜ਼ਰ ਆ ਰਿਹਾ, ਤਾਂ ਹੋਰ ਜਿਹੜਾ ਇਕੱਠ ਹੈ ਉਹ ਵਾਧਾ ਹੋਇਆ ਨਜ਼ਰ ਆਏਗਾ। ਤਾਂ ਕੁਝ ਹੀ ਦੇਰ ਦੇ ਵਿੱਚ ਸਟੇਜ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਉਹ ਪਹੁੰਚਣਗੇ, ਤਾਂ ਸੰਗਤ ਜਿਹੜੇ ਕਿ ਦਰਸ਼ਨ ਉਹ ਵੀ ਉਹਨਾਂ ਵੱਲੋਂ ਕੀਤੇ ਜਾਣਗੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, Khanauri border.